ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Dainik Savera। P R T C ਤੇ PUNBUS ਮੁਲਾਜ਼ਮ ਪਿਛਲੇ ਲੰਬੇ ਸਮੇਂ ਤੋਂ ਆਪਣੀਆਂ ਮੰਗਾਂ ਨੂੰ ਸਰਕਾਰ ਦੇ ਅੱਗੇ ਰੱਖ ਰਹੇ ਨੇ, ਪਰ ਅੱਜ ਅ, ਫੈਸਲਾ ਲਿੱਤਾ ਗਿਆ ਹੈ ਕਿ ਜੋ ਕੱਚੇ ਮੁਲਾਜ਼ਮ ਸਨ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ, ਜਿਸ ਦੇ ਮੱਦੇਨਜ਼ਰ ਅੱਜ ਸਾਡੇ ਨਾਲ ਡਿਪੂ ਪ੍ਰਧਾਨ Bikramjit Singh ਮੌਜੂਦ ਨੇ, ਜਿਨ੍ਹਾਂ ਦੇ ਨਾਲ ਗੱਲਬਾਤ ਕਰਾਂਗੇ। ਸਰ, ਸਭ ਤੋਂ ਪਹਿਲਾਂ ਇਹ ਸਸਪੈਂਸ਼ਨ ਦੇ ਆਰਡਰ ਆਏ ਨੇ, ਇਸ ਤੇ ਕੀ ਕਹੋਗੇ ਤੁਸੀਂ?
ਜਿਹੜੇ ਸਸਪੈਂਸ਼ਨ ਦੇ ਆਰਡਰ ਹੈ, ਬੜੀ ਅਸੀਂ ਨਿੰਦਾ ਕਰਦੇ ਇਸ ਚੀਜ਼ ਦੀ ਜਿਹੜੀ ਸਰਕਾਰ ਨੇ ਕੱਢੀ ਆ।
ਜੀ
ਇਹ ਇਕੱਲੀ ਮੇਰੇ ਤੇ ਨਹੀਂ ਕੱਢੀ, ਸਾਰੀ ਜਿਹੜਾ ਪਚਾਸੀ ਸੌ ਵਰਕਰ ਆ ਪੂਰੇ ਪੰਜਾਬ ਦੇ ਵਿੱਚ ਜਿਹੜਾ ਕੰਮ ਕਰਦਾ, ਉਹ ਸਾਰਿਆਂ ਨੂੰ ਪ੍ਰੋਵਾਈਡ ਕਰਾ ਰਹੇ ਆ।
ਜੀ।
ਤੇ ਇਸ ਹਿਸਾਬ ਨਾਲ ਫਿਰ ਜਿਹੜਾ ਅ- ਸਰਕਾਰੀ ਅਦਾਰਾ ਇਹ ਖਤਮ ਹੋ ਜਾਊਗਾ ਕਿ ਯਕਦਮ ਇਸ ਚੀਜ਼ ਤੇ ਭਰਤੀ ਨਹੀਂ ਹੋ ਸਕਦੀ।
ਜੀ।
ਤੇ ਇਹ ਜ਼ਿਆਦਾ ਗਿੱਦੜ ਧਮਕੀਆਂ ਦੇ ਰਹੇ ਆ ਜਾਂ ਸਰਕਾਰ ਮਾੜੀ ਨੀਤੀ ਜਿਹੜੀ ਉਹ ਅਪਣਾ ਰਹੀ ਆ, ਤੇ ਜਿਹਦੀ ਅਸੀਂ ਨਿਖੇਧੀ ਕਰਦੇ ਹਾਂ ਇਸ ਚੀਜ਼ ਦੀ।
ਸਰ, ਇਹ ਸਿਰਫ ਸਸਪੈਂਸ਼ਨ ਆਰਡਰ ਤੁਹਾਨੂੰ ਆਏ ਜਾਂ ਮਤਲਬ ਜਿੰਨੇ ਵੀ ਵਰਕਰਸ ਜਲੰਧਰ ਦੇ ਵਿੱਚ ਨੇ ਜਾਂ ਹੋਰ ਵੀ ਨੇ, ਉਹਨਾਂ ਨੂੰ ਵੀ ਇਹ ਆਏ ਨੇ?
ਬਿਲਕੁਲ ਬਿਲਕੁਲ ਪੂਰੇ ਪੰਜਾਬ 'ਚ ਹੀ ਦੇ ਰਹੇ ਆ ਜੀ। ਪਚਾਸੀ ਸੌ ਵਰਕਰ ਤੁਹਾਨੂੰ ਦੱਸ ਰਿਹਾ ਵੀ ਪਚਾਸੀ ਸੌ ਵਰਕਰ ਕੰਮ ਕਰ- ਕਰ ਰਿਹਾ, ਪਚਾਸੀ ਸੌ ਵਰਕਰ ਦੇ ਪਚਾਸੀ ਸੌ ਵਰਕਰ ਨੂੰ ਹੀ ਦੇ ਰਹੇ ਨੇ।
ਜੀ, ਈਮੇਲ ਰਾਹੀਂ ਆਇਆ ਜਾਂ ਕਿੱਦਾਂ ਇਹ ਸਸਪੈਂਸ਼ਨ ਆਰਡਰ ਆਏ ਨੇ?
ਇਹ ਜੀਐਮ ਪ੍ਰੋਵਾਈਡ ਕਰਾ ਰਿਹਾ WhatsApp ਨੰਬਰਾਂ ਤੇ ਸਾਡੇ ਤੇ, ਜੇ ਪਰਸਨਲ ਨੰਬਰ WhatsApp ਤੇ ਉਹਨਾਂ ਦੇ ਪ੍ਰੋਵਾਈਡ ਕਰ ਰਹੇ ਆ, WhatsApp ਭੇਜ ਰਹੇ ਨੇ ਤੇ ਉਹਨਾਂ ਦੇ ਅਹ ਜਿਹੜੇ ਪ੍ਰੋਵਾਈਡ ਕਰਾ ਰਹੇ, ਜੀਐਮ ਕਰਾ ਰਹੇ ਆ, ਸਰਕਾਰ ਦੇ ਆਰਡਰ ਆ, ਉਹਨਾਂ ਨੇ ਮੰਨਣੇ ਆ ਦਫ਼ਤਰ ਵਾਲਿਆਂ ਨੇ।
ਜੀ ਸਰ, ਇਹ ਇੱਕ ਲੈਟਰ ਵੀ ਸਾਹਮਣੇ ਆਇਆ ਹੈ ਜਿਹਦੇ ਵਿੱਚ ਤੁਹਾਡਾ ਨਾਮ ਲਿਖਿਆ ਤੇ ਉਹਦੇ ਵਿੱਚ ਕਿਹਾ ਗਿਆ ਹੈ ਕਿ ਗਿਆਰਾਂ ਹਜ਼ਾਰ ਕੁਛ ਰੁਪਏ ਦਾ ਜੋ ਕੀ ਹੈ ਨੁਕਸਾਨ ਹੋਇਆ ਹੈ ਬੱਸਿਸ ਨਾ ਚੱਲਣ ਦੇ ਕਾਰਨ, ਉਸ ਤੇ ਕੀ ਕਹੋਗੇ ਤੁਸੀਂ ਜੀ?
ਬਿਲਕੁਲ, ਜਿਹੜਾ ਨੁਕਸਾਨ ਕਹਿ ਰਹੇ ਆ, ਨੁਕਸਾਨ ਤਾਂ ਸਾਡੀ ਵਜ੍ਹਾ ਨਾਲ ਨਹੀਂ ਹੋਇਆ, ਅਸੀਂ ਕੋਈ ਕਾਲ ਨਹੀਂ ਦਿੱਤੀ ਸੀ ਬੰਦ ਕਰਨ ਦੀ। ਜਿਹੜੀ ਸਰਕਾਰ ਨੇ ਕੱਲ ਸਾਡੇ ਦੇ ਸਵੇਰੇ ਰੇਡਾਂ ਕਰਾਈਆਂ ਸਾਡੇ ਘਰਾਂ ਦੇ ਵਿੱਚ, ਉਸ ਰੋਸ ਵਿੱਚ ਬੰਦ ਯਕਦਮ ਕਰਨਾ ਪਿਆ ਕਿਉਂਕਿ ਪੰਜਾਹ ਤੋਂ ਸੱਠ ਵਰਕਰ ਸਾਡੇ ਜਿਹੜੇ ਪ੍ਰਧਾਨ ਸੈਕਟਰੀ ਆ ਜਾਂ ਸੈਂਟਰ ਬਾਡੀ ਦੇ ਲੀਡਰ ਆ, ਉਹਨਾਂ ਨੂੰ ਚੱਕਿਆ ਗਿਆ।
ਜੀ ਜੀ।
ਉਸ ਰੋਸ ਵਿੱਚ ਅਸੀਂ ਬੰਦ ਕੀਤਾ ਸੀ। ਉਹਦੇ ਵਿੱਚ ਅਸੀਂ ਜਿਹੜਾ ਦੋ ਘੰਟੇ ਦਾ ਆਪਣਾ ਗੇਟ ਰੈਲੀਆਂ ਕਰਨੀਆਂ ਸੀ, ਉਹਦਾ ਟਾਈਮ ਸੀ ਬਾਰਾਂ ਤੋਂ ਦੋ ਦਾ, ਤੇ ਵਿੱਚ ਸਰਕਾਰ ਨੇ ਸਾਨੂੰ ਪਹਿਲਾਂ ਸਾਡੀ ਆਵਾਜ਼ ਦੱਬਣੀ ਚਾਹੀ ਵੀ ਇਹਨਾਂ ਦੀ ਆਵਾਜ਼ ਦੱਬੋ ਤੇ ਆਪਾਂ ਕਿਲੋਮੀਟਰ ਸਕੀਮ ਦਾ ਜਿਹੜਾ ਟੈਂਡਰ ਆ ਉਹਨੂੰ ਰੱਦ ਨਾ ਹੋਣ ਦਈਏ, ਕਿਉਂਕਿ ਸਰਕਾਰ ਜਿਹੜੀ ਇਸ ਟਾਈਮ ਜਿਹੜੀ ਚੱਲਦੀ ਪਈ ਉਹ ਦਿੱਲੀ ਤੋਂ ਚੱਲਦੀ ਪਈ ਆ, ਤੇ ਉਹ ਚਾਹੁੰਦੇ ਆ ਕਿ ਜਿਹੜੀਆਂ ਪ੍ਰਾਈਵੇਟ ਮਾਲਕਾਂ ਦੇ ਹੱਥਾਂ 'ਚ ਜਿਹੜਾ ਅਦਾਰਾ ਵਾ ਪ੍ਰਾਈਵੇਟ ਮਾਲਕਾਂ ਦੇ ਹੱਥਾਂ 'ਚ ਜਾਵੇ।
ਜੀ
ਅਸੀਂ ਉਸ ਚੀਜ਼ ਦਾ ਵਿਰੋਧ ਕਰਦੇ ਹਾਂ, ਅੱਜ ਕਰਦੇ, ਅੱਜ ਵੀ ਕਰਾਂਗੇ, ਆਉਣ ਵਾਲੇ ਸਮੇਂ 'ਚ ਵੀ ਇਸ ਚੀਜ਼ ਦਾ ਵਿਰੋਧ ਕਰਾਂਗੇ।
ਜੀ, ਕਿੰਨੀਆਂ ਬੱਸਾਂ ਜੋ ਕੀ ਹੈ ਅ, ਬੰਦ ਕੀਤੀਆਂ ਗਈਆਂ ਨੇ?
ਜਿਹੜੀ ਪਚਾਸੀ ਸੌ ਵਰਕਰ ਕੰਮ ਕਰਦੇ, ਪੰਜ ਹਜ਼ਾਰ ਤੋਂ ਪੰਤਾਲੀ ਸੌ ਪੰਜ ਹਜ਼ਾਰ ਦੇ ਜਿਹੜੇ ਕਰੀਬ ਬੱਸ ਆ, ਪੂਰੇ ਪੰਜਾਬ ਦੀ ਸਰਵਿਸ ਆ, ਉਹ ਬਿਲਕੁਲ ਠੱਪ ਆ।
ਜੀ। ਅ, ਅੱਗੇ ਕੀ ਰਣਨੀਤੀ ਰਹੇਗੀ ਜੀ ਇਸ ਤੋਂ ਸਸਪੈਂਸ਼ਨ ਆਰਡਰ ਤੋਂ ਬਾਅਦ?
ਜਿਹੜੀ ਇਹ ਸਸਪੈਂਸ਼ਨ ਦਾ ਇਹਦਾ ਕੋਈ ਚੱਕਰ ਨਹੀਂ, ਇਸ ਚੀਜ਼ ਤੋਂ ਨਹੀਂ ਅਸੀਂ ਡਰਦੇ।
ਜੀ।
ਜੇ ਨੌਕਰੀ ਕਰਾਂਗੇ ਆਪਣੀ, ਸਾਡੀ ਜਥੇਬੰਦੀ ਇਸ ਚੀਜ਼ ਤੇ ਅਹ, ਸੰਘਰਸ਼ ਕਰਦੀ ਪਈ, ਅਸੀਂ ਵੀ ਸੰਘਰਸ਼ ਕਰਾਂਗੇ, ਵਰਕਰਾਂ ਲਈ ਲੜਾਂਗੇ। ਪਰ ਜਿਹੜੀ ਇਹ ਚੀਜ਼ ਇਹਨਾਂ ਨੇ ਕੱਢੀ ਹੈ, ਚਿੱਠੀ ਕੱਢੀ ਹੈ, ਕੱਢਣੀ ਬਣਦੀ ਨਹੀਂ ਸੀ। ਇਹਨਾਂ ਦਾ ਫਰਜ਼ ਬਣਦਾ ਸੀ ਜੇ ਅਸੀਂ ਪੰਜਾਬ ਦੀ ਸਰਵਿਸ ਨੂੰ ਚਾਲੂ ਰੱਖਣਾ ਤੇ ਸਾਡੇ ਸੂਬਾ ਕਮੇਟੀ ਪ੍ਰਧਾਨ ਜਾਂ ਕਿਸੇ ਸਾਡੇ ਨਾਲ ਮੀਟਿੰਗ ਕਰਦੇ ਤੇ ਉਸ ਵਿੱਚ ਕੋਈ ਜਿਹੜੇ ਫੈਸਲੇ ਉਹ ਲੈਂਦੇ ਤੇ ਆਪਾਂ ਜਿਹੜੀ ਸਰਵਿਸ ਆ ਪੰਜਾਬ ਦੀ ਮੁੜ ਬਹਾਲ ਕਰਦੇ। ਪਰ ਇਹਨਾਂ ਨੇ ਗਲਤ ਤਰੀਕੇ ਨੂੰ ਜਾ ਰਹੇ ਆ, ਪਤਾ ਨਹੀਂ ਕਿ ਇਸ ਚੀਜ਼ ਦਾ ਕਿਉਂ ਇਹਨਾਂ ਦੇ ਕੀ ਦਿਮਾਗ 'ਚ ਕੀ ਆ ਰਿਹਾ ਤੇ ਅਸੀਂ ਇਹ ਚੀਜ਼ਾਂ ਦਵਾਂਗੇ ਤਾਂ ਵਰਕਰ ਸ਼ਾਇਦ ਸ਼ਾਂਤ ਬਹਿ ਜਾਣਗੇ। ਇਸ ਵਿੱਚ ਵਰਕਰਾਂ 'ਚ ਵੱਧ ਰੋਸ ਜਾਊ ਇਸ ਚੀਜ਼ ਤੇ।
ਜੀ, ਗੱਲਬਾਤ ਕਰਨ ਲਈ ਧੰਨਵਾਦ ਜੀ। ਬਿਲਕੁਲ ਦੱਸ ਦਿੰਨੇ ਆ ਕਿ ਜੋ ਕਿ ਇਹ ਜੀਐਮ ਦੇ ਵੱਲੋਂ ਇਹ ਲੈਟਰ ਕੱਢਿਆ ਗਿਆ, ਸਸਪੈਂਸ਼ਨ ਆਰਡਰ ਜੋ ਕੀ ਹੈ ਕੱਢਿਆ ਗਿਆ, Bikramjit Singh ਦਾ ਬਕਾਇਦਾ ਨਾਮ ਲਿਖਿਆ ਗਿਆ ਉਸ ਦੇ ਵਿੱਚ ਤੇ ਗਿਆਰਾਂ ਹਜ਼ਾਰ ਕੁਛ ਰੁਪਏ ਜੋ ਕੀ ਹੈ ਅ, ਦੱਸਿਆ ਗਿਆ ਕਿ ਇੰਨੇ ਦਾ ਨੁਕਸਾਨ ਹੋਇਆ। ਯਾਤਰੀਆਂ ਨੂੰ ਜੋ ਕੀ ਹੈ ਲਗਾਤਾਰ ਅ, ਪਰੇਸ਼ਾਨੀਆਂ ਦਾ ਸਾਹਮਣਾ ਵੀ ਕਰਨਾ ਪੈ ਰਿਹਾ ਹੈ। ਪਰ ਦੱਸ ਦਈਏ ਕਿ ਅ, ਇਸ ਦੇ ਨਾਲ ਡਿਪੂ ਪ੍ਰਧਾਨ Bikramjit Singh ਨੇ ਇਹ ਵੀ ਦੱਸਿਆ ਹੈ ਕਿ ਸਾਡੇ ਵੱਲੋਂ ਜੋ ਕੀ ਹੈ ਧਰਨਾ ਪ੍ਰਦਰਸ਼ਨ ਅ, ਬਿਲਕੁਲ ਹੀ ਅ, ਰੋ- ਜੋ ਕੀ ਹੈ ਆਰਾਮ ਨਾਲ ਕੀਤਾ ਜਾ ਰਿਹਾ ਹੈ, ਕੋਈ ਵੀ ਅ, ਹੱਲਾ ਗੁੱਲਾ ਨਹੀਂ ਕੀਤਾ ਜਾ ਰਿਹਾ, ਬਿਲਕੁਲ ਆਰਾਮ ਦੇ ਨਾਲ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਪਰ ਸਰਕਾਰ ਦੇ ਵੱਲੋਂ ਸਾਡੀਆਂ ਮੰਗਾਂ ਨੂੰ ਅ, ਅਣਦੇਖਾ ਕੀਤਾ ਜਾ ਰਿਹਾ, ਅਣਸੁਣਿਆ ਕੀਤਾ ਜਾ ਰਿਹਾ। ਮੀਟਿੰਗਾਂ ਹੁੰਦੀਆਂ ਰਹਿੰਦੀਆਂ ਨੇ, ਪਰ ਉਸ ਤੋਂ ਬਾਅਦ ਵੀ ਜੋ ਕਿ ਇਹ ਮੀਟਿੰਗਾਂ ਬਿਲਕੁਲ ਬੇਸਿੱਟਾ ਰਹੀਆਂ ਨੇ। Dainik ਸਵੇਰਾ ਤੋਂ ਕੈਮਰਾਮੈਨ ਵਿਪਨ ਦੇ ਨਾਲ ਸਮ੍ਰਿਤੀ ਤਿਵਾਰੀ ਦੀ ਰਿਪੋਰਟ।